ਲਵਾਈਆਂ ਨੇ, ਜਿਉਂਦੇ ਰਹਿਣ ਵੇ ਪੁੱਤਾਂ ਦੀਆਂ ਜੋੜੀਆਂ ਤੀਆਂ ਵੇ ਲਵਾਉਣ ਵਾਲੇ। ਮਨ ਨੂੰ ਚੰਗਾ ਲੱਗਿਆ ਇੱਥੇ ਆ ਕੇ ਸਭ ਦਾ ਪਿਆਰ ਦੇਖ ਕੇ। ਤੁਹਾਡਾ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਦਾ। ਹਰ ਸਾਲ ਤੀਆਂ ਹੀ ਲੱਗਣ ਤੇ ਆਪਾਂ ਖੁਸ਼ੀਆਂ ਖੇੜੇ 'ਚ ਐਵੇਂ ਹੀ ਮਿਲੀਏ। ਇੰਨੇ ਸੋਹਣੇ ਪੁੱਤ ਦਿੱਤੇ ਤੇ ਨੂੰਹਾਂ ਬਣਾ ਕੇ ਸਾਨੂੰ ਲੈ ਕੇ ਆਈਆਂ, ਜਿਉਂਦੀਆਂ ਵਸਦੀਆਂ ਰਹਿਣ ਸਾਡੀਆਂ ਆਂਟੀਆਂ, ਲੰਬੀਆਂ ਉਮਰਾਂ। ਇੱਕ ਮੇਰੀਆਂ ਜਿੰਨੀਆਂ ਭੈਣਾਂ ਖੜੀਆਂ ਨੇ, ਆਪਣੀ ਸੱਸਾਂ ਦੀ ਸੇਵਾ ਇੰਨੀ ਕਰਿਓ ਤਾਂ ਕਿ ਆਪਣੇ ਵੀ ਪੁੱਤ ਨੇ, ਉਹ ਵੀ ਇਹੀ ਕੁਝ ਦੇਖ ਕੇ ਆਪਾਂ ਨੂੰ ਅੱਗੇ ਆਪਣੀ ਸੇਵਾ ਤਾਂ ਹੋ ਜੇ ਅੱਜ ਆਪਾਂ ਇਹਨਾਂ ਦੀਆਂ ਸੇਵਾ ਕਰਾਂਗੇ। ਜਦੋਂ ਜਵਾਨੀ ਅੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ।
ਇੱਥੋਂ ਨਜ਼ਦੀਕੀ ਪਿੰਡ ਹੇੜੀਕੇ ਵਿਖੇ ਪਿੰਡ ਦੇ ਨੌਜਵਾਨਾਂ ਵੱਲੋਂ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਸਾਬਕਾ ਐਮਐਲਏ ਧੂਰੀ ਦਲਵੀਰ ਸਿੰਘ ਗੋਲਡੀ ਦੇ ਧਰਮ ਪਤਨੀ ਬੀਬੀ ਸਿਮਰਤ ਕੌਰ ਖੰਗੂੜਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਬੋਲੀਆਂ ਪਾ ਕੇ ਖੂਬ ਰੰਗ ਬੰਨ੍ਹਿਆ। ਬੀਬੀ ਖੰਗੂੜਾ ਨੇ ਕਿਹਾ ਕਿ ਤੀਆਂ ਵੀ ਇੱਕ ਖੇਡਾਂ ਦਾ ਰੂਪ ਨੇ, ਤੀਆਂ ਇੱਕ ਦੁੱਖ ਸੁੱਖ ਦਾ ਪਾਤਰ ਹਨ, ਜਿਸ ਤਹਿਤ ਧੀਆਂ ਭੈਣਾਂ ਇਕੱਠੀਆਂ ਹੋ ਕੇ ਆਪਣੇ ਦੁੱਖ ਸੁੱਖ ਸਾਂਝੇ ਕਰਦੀਆਂ ਹਨ। ਉਹਨਾਂ ਦੱਸਿਆ ਕਿ ਇਹੋ ਜਿਹੀਆਂ ਤੀਆਂ ਹਰ ਸਾਲ ਹਰੇਕ ਪਿੰਡ ਲੱਗਣੀਆਂ ਚਾਹੀਦੀਆਂ ਹਨ। ਉਹਨਾਂ ਪਿੰਡ ਦੇ ਨੌਜਵਾਨ ਜੀਤ ਸਿੰਘ ਗਰੇਵਾਲ, ਸਿੰਦਰ ਕੌਰ, ਅਵਤਾਰ ਸਿੰਘ, ਜਗਤਾਰ ਸਿੰਘ, ਅਮਨਾ ਮਾਨ ਆਦਿ ਆਗੂਆਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਪਿੰਡ ਵਿੱਚ ਤੀਆਂ ਲਗਾ ਕੇ ਚੰਗਾ ਉਪਰਾਲਾ ਕੀਤਾ।
ਖੜੀਆਂ ਨੇ ਮੇਰੀਆਂ ਬੀਬੀਆਂ, ਮੂਹਰੇ ਆ ਜਾਓ, ਬੱਚੇ ਤੇ ਭੈਣਾਂ ਪਿੱਛੇ ਹੋ ਜਾਓ, ਜਿੰਨੀਆਂ ਆਂਟੀਆਂ ਨੇ ਆਂਟੀ ਆ ਜਾਓ, ਫਿਰ ਸਾਲ ਬਾਅਦ ਤੀਆਂ ਆਉਣੀਆਂ ਨੇ। ਇੰਨੇ ਸੋਹਣੇ ਪੁੱਤ ਦਿੱਤੇ ਤੇ ਨੂੰਹਾਂ ਬਣਾ ਕੇ ਸਾਨੂੰ ਲੈ ਕੇ ਆਈਆਂ, ਜਿਉਂਦੀਆਂ ਵਸਦੀਆਂ ਰਹਿਣ ਸਾਡੀਆਂ ਆਂਟੀਆਂ, ਲੰਬੀਆਂ ਉਮਰਾਂ। ਇੱਕ ਮੇਰੀਆਂ ਜਿੰਨੀਆਂ ਭੈਣਾਂ ਖੜੀਆਂ ਨੇ, ਆਪਣੀ ਸੱਸਾਂ ਦੀ ਸੇਵਾ ਇੰਨੀ ਕਰਿਓ ਤਾਂ ਕਿ ਆਪਣੇ ਵੀ ਪੁੱਤ ਨੇ, ਉਹ ਵੀ ਇਹੀ ਕੁਝ ਦੇਖ ਕੇ ਆਪਾਂ ਨੂੰ ਅੱਗੇ ਆਪਣੀ ਸੇਵਾ ਤਾਂ ਹੋ ਜੇ ਅੱਜ ਆਪਾਂ ਇਹਨਾਂ ਦੀਆਂ ਸੇਵਾ ਕਰਾਂਗੇ।
ਤੁਹਾਡਾ ਵੀ ਧੰਨਵਾਦ ਸਾਡੇ ਪਿੰਡ ਵਿੱਚ ਤੁਸੀਂ ਨੇ।
Thank you aunty, thank you. ਹੁਣ ਮੇਰੀਆਂ ਆਂਟੀਆਂ ਵਾਸਤੇ ਇੱਕ ਸੋਹਣੀ ਜਿਹੀ ਬੋਲੀ। ਆਂਟੀ, ਮੈਂ ਕਾਂਜਲੇ ਜਾ ਕੇ ਆਈ ਹਾਂ, ਚਾਂਗਲੀ ਜਾ ਕੇ ਆਈ ਹਾਂ, ਮੇਰੀਆਂ ਆਂਟੀਆਂ ਨੇ ਬੋਲੀ ਡਿੱਗਣ ਨਹੀਂ ਦਿੱਤੀ। ਹੁਣ ਹੇੜੀਕੇ ਦੀ ਵਾਰੀ ਹੈ। ਹੋਰ ਕਿਤੇ ਮੈਂ ਜਾ ਕੇ ਇਹ ਕਹਾਂ ਕਿ ਹੇੜੀਕੇ ਵਾਲੀ ਆਂਟੀਆਂ ਨੱਚਦੀਆਂ ਨਹੀਂ ਹੈਗੀਆਂ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਬੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ, ਬੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ, ਜਦੋਂ ਜਵਾਨੀ ਅੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ।
ਸੀ ਵੇ ਜ਼ਾਲਮਾ ਤੂੰ ਸਾਈਕਲ, ਮੈਂ ਕੱਲੀ ਸੀ ਵੇ ਜ਼ਾਲਮਾ ਤੂੰ ਸਾਈਕਲ, ਮੈਂ ਕੱਲੀ ਸੀ ਵੇ ਜ਼ਾਲਮਾ।
ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਜਿਹੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ। ਕੋਰਾ ਕਾਗਜ਼ ਨੀਲੀ ਸ਼ਾਹੀ, ਕੋਰਾ ਕਾਗਜ਼ ਨੀਲੀ ਸ਼ਾਹੀ।
ਦੋਵੇਂ ਭੈਣਾਂ ਨੱਚੀਏ, ਸੋਹਰੇ ਨੱਚੀਏ, ਦਰਾਣੀਆਂ ਜਠਾਣੀਆਂ ਦੇਖੇ। ਦੋਵੇਂ ਭੈਣਾਂ ਨੱਚੀਏ, ਸੋਹਰੇ ਨੱਚੀਏ, ਦਰਾਣੀਆਂ
ਭੈਣਾਂ ਕਦੇ ਨੀ ਲੜੀਆਂ, ਭੈਣਾਂ ਭੈਣਾਂ ਕਦੇ ਨੀ ਲੜੀਆਂ, ਸਾਡੂ ਮਰ ਕੇ ਖਹਿ ਕੇ ਕੋਲਾ ਬੋਲਦੀਆਂ, ਬਾਗਾਂ ਦੇ ਬਹਿ ਕੇ ਕੋਲਾ ਬੋਲਦੀਆਂ, ਬਾਗਾਂ ਦੇ
ਚੱਲਦਾ ਹੀ। ਹੈਲੋ ਭੈਣੋ, ਹੈਲੋ ਬਈ, ਸਾਰੇ ਖੁੱਲਾ ਕਰ ਲਓ ਪਾੜਾ ਪਲੀਜ਼। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ,
ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ।
ਹੈਲੋ, ਬੋਲੀ ਤੇ
ਚਾ ਨੀ ਮੈਂ ਨੀਆਂ ਸੇਵੀਆਂ ਪਾਈਆਂ ਚੜ ਗਿਆ ਚਾ ਨੀ ਮੈਂ ਨੀਆਂ ਸੇਵੀਆਂ।
ਤੇਰੇ ਨੱਚਦੀ ਦੇ ਉੱਤੋਂ ਦੀ ਰੁਮਾਲ ਵਾਲੀਏ, ਤੇਰੇ ਨੱਚਦੀ ਦੇ ਉੱਤੋਂ ਦੀ ਰੁਮਾਲ ਵਾਲੀਏ, ਤੇਰੇ ਨੱਚਦੀ ਦੇ ਉੱਤੋਂ ਦੀ ਰੁਮਾਲ ਵਾਲੀਏ।
ਕੋਰਾ ਕਾਗਜ਼ ਨੀਲੀ ਸ਼ਾਹੀ ਕੋਰਾ ਆ। ਚੱਲਦਾ ਤਾਂ ਰਹਿਣੀਗਾ।
ਤੇਰੇ ਸ਼ੌਂਕ ਦਾ ਗੇੜਾ ਨੱਚ ਕਰੀਏ, ਤੇਰੇ ਸ਼ੌਂਕ ਦਾ ਗੇੜਾ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਵੇਚ ਮੁੰਡਿਆ, ਤੈਨੂੰ। ਚਿੱਟਾ ਕੁੜਤਾ ਤੇਰਾ ਮੁੰਡਿਆ, ਚਿੱਟਾ ਕੁੜਤਾ ਤੇਰਾ ਮੁੰਡਿਆ, ਕਿਸ ਦਰਜੀ ਨੇ ਸੀਤਾ ਵੇ? ਗੀਜੇ ਕੋਲੇ ਰੱਖੀਆਂ ਕਲੀਆਂ, ਗੀਜੇ ਕੋਲੇ ਰੱਖੀਆਂ ਕਲੀਆਂ, ਗਲਮੇ ਕੋਲੇ ਫੀਤਾ, ਵਸਾਉਣਾ ਤੂੰ ਲੱਗਦਾ ਕਿਉਂ ਨੰਗੇ ਚੁੱਪ ਕੀਤਾ, ਵਸਾਉਣਾ ਤੂੰ ਲੱਗਦਾ ਕਿਉਂ ਨੰਗੇ ਚੁੱਪ ਕੀਤਾ, ਕਿਉਂ ਨੰਗੇ ਚੁੱਪ
ਇਹ ਜੱਗ ਜਹਾਨੋਂ ਨੀ ਸੱਜਿਆਂ ਨੂੰ ਤਾਂ ਲੱਗਣ ਤੂੰ ਤਾਂ ਗੋਲੇ ਪੈਣ ਸਮਾਨੋਂ ਪਿਆਰੀ ਤੂੰ ਲੱਗਦੀ। ਇੱਕ ਵਾਰੀ ਬੋਲ ਜਮਾਨੋਂ ਪਿਆਰੀ ਤੂੰ ਲੱਗਦੀ। ਚੱਕੋ ਬੋਲੀ ਲੈ ਬੋਲੀ ਚੱਕ ਲਿਆ ਕੁੜੀਏ।
ਤਾਵੇ ਨੀ ਲੁਧਿਆਣੇ ਟੇਸ਼ਨ ਤੇ ਮੇਰਾ ਵੀਰਾ ਰੇਲ ਚਲਾਵੇ, ਉੜਦੀ ਰੁਮਾਲ ਦਿਸੇ ਨੀ ਮੈਨੂੰ, ਵੀਰਾ ਨਜ਼ਰ ਨਾ ਆਵੇ। ਗੱਡੀ ਮੂਹਰੇ ਮੈਂ ਹੋ ਜਾਨੀ, ਗੱਡੀ ਪੁੱਠੀ ਸਿੱਧੀ ਹੁੰਦੀ ਜਾਵੇ, ਮੂਹਰੇ ਮੇਰਾ ਬਾਪ ਖੜਾ ਨੀ ਮੈਨੂੰ ਦੇਖ ਕੇ ਅੱਖਾਂ ਭਰ ਆਵੇ। ਧੀਏ ਤੂੰ ਐ ਟੁੱਟ ਗਈ ਨੀ ਜਿਵੇਂ ਟੁੱਟ ਗਏ ਅੰਬਰ ਦੇ ਤਾਰੇ, ਆਪਦੇ ਵੀਰ ਬਿਨਾ ਦੇਵੇ ਕੌਣ ਸੰਧਾਰੇ, ਆਪਦੇ ਵੀਰ ਬਿਨਾ।
ਹਾਂਜੀ ਭੈਣ ਜੀ, ਅੱਜ ਪਿੰਡ ਹੇੜੀਕੇ ਵਿਖੇ ਤੀਆਂ ਦੇ ਤਿਉਹਾਰ ਤੇ ਆਏ ਹੋਗੇ, ਪ੍ਰਬੰਧਕਾਂ ਨੂੰ ਜਿਹੜੇ ਅੱਜ ਅ, ਪ੍ਰਬੰਧ ਕੀਤਾ ਗਿਆ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਵੀਰੇ, ਸਭ ਤੋਂ ਪਹਿਲਾਂ ਤਾਂ ਸਾਰੇ ਪਿੰਡ ਹੇੜੀਕੇ ਨੂੰ ਬਹੁਤ-ਬਹੁਤ ਵਧਾਈਆਂ ਕਿ ਵੀਰ ਉਹਨਾਂ ਵਰਗੇ ਇਹੋ ਜਿਹੇ ਪ੍ਰਬੰਧਕ ਮਿਲੇ ਨੇ ਜਿਨ੍ਹਾਂ ਨੇ ਭੈਣਾਂ ਦੀ ਇੱਜ਼ਤ ਵਧਾਈ ਹੈ, ਕਿਉਂਕਿ ਤੀਆਂ ਦਾ ਤਿਉਹਾਰ ਧੀਆਂ ਦਾ ਤਿਉਹਾਰ ਹੁੰਦਾ ਹੈ। ਪੇਕੇ ਆਉਂਦੀਆਂ ਨੇ ਕੁੜੀਆਂ, ਚਾਅ ਹੁੰਦਾ ਹੈ ਕਿ ਅਸੀਂ ਪੇਕੇ ਜਾਣਾ ਹੈ, ਤੀਆਂ ਦਾ ਤਿਉਹਾਰ ਲੱਗਿਆ ਹੈ। ਪੁਰਾਣੀਆਂ ਸਹੇਲੀਆਂ ਨੂੰ ਮਿਲਿਆ ਜਾਂਦਾ ਹੈ, ਬਹੁਤ ਸਾਰੀਆਂ ਢਿੱਡ ਦੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਸਹੁਰੇ ਇਕੱਠੀਆਂ ਹੋਈਆਂ ਹੁੰਦੀਆਂ ਨੇ, ਪੇਕੇ ਆ ਕੇ ਕਰਨੀਆਂ ਹੁੰਦੀਆਂ ਨੇ। ਤਾਂ ਇਹ ਤਿਉਹਾਰ ਜਿਹੜਾ ਵੀ ਮਨਾਉਂਦਾ ਹੈ, ਬੋਲੀ ਵੀ ਹੈ ਤਾਂ ਤੁਹਾਡੀ ਜੀਵੇ ਵੇ ਪੁੱਤਾਂ ਦੀ ਜੋੜੀ ਤੀਆਂ ਵੇ ਲਵਾਉਣ ਵਾਲਿਓ, ਜਿਨ੍ਹਾਂ ਨੇ ਵੀ ਤੀਆਂ ਮੇਰੇ ਵੀਰ ਉਹਨਾਂ ਨੇ ਲਵਾਈਆਂ ਨੇ, ਰਣਜੀਤ ਵੀਰ ਉਹਨਾਂ ਨੇ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਪਰਮਾਤਮਾ ਮੂਹਰੇ ਇਹੋ ਅਰਦਾਸ ਹੈ ਕਿ ਹੇੜੀਕੇ ਚੋਂ ਜਦ ਵੀ ਆਵੇ ਸੁੱਖ ਦਾ ਸੁਨੇਹਾ ਆਵੇ, ਅਗਲੇ ਸਾਲ ਫੇਰ ਧੂਮ-ਧਾਮ ਨਾਲ ਇੱਥੇ ਤੀਆਂ ਮਨਾਈਏ।
ਅੱਜ ਜਿਹੜਾ ਪਿੰਡ ਹੇੜੀਕੇ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈਗਾ, ਤੁਸੀਂ ਇੱਥੇ ਕੀ ਕਹਿਣਾ ਚਾਹੁੰਦੇ ਹੋ ਜੀ?
ਤੀਆਂ ਦਾ ਤਿਉਹਾਰ ਆ ਜਿਹੜਾ, ਆਉਂਦੇ ਸਾਲ ਅਸੀਂ ਏਦਾਂ ਹੀ ਮਨਾਈ ਜਾਵਾਂਗੇ। ਮੰਨ ਕੇ ਚਲੋ ਵੀ ਪਹਿਲਾਂ ਵੀ ਮਨਾਉਂਦੇ ਰਹੇ ਹਾਂ, ਹੁਣ ਵੀ ਮਨਾਈ ਜਾਵਾਂਗੇ। ਧੰਨਵਾਦ ਜੀ।
ਅ, ਵੀਰ ਜੀ, ਅੱਜ ਸ- ਸਾਬਕਾ ਐਮਐਲਏ ਦਲਬੀਰ ਸਿੰਘ ਗੋਲਡੀ ਦੇ ਧਰਮ ਪਤਨੀ ਬੀਬੀ ਸਿਮਰਤ ਕੌਰ ਆਏ ਨੇਗੇ ਤੇ ਉਹਨਾਂ ਨੇ ਇੱਥੇ ਆ ਕੇ ਤੀਆਂ ਦੇ ਤਿਉਹਾਰ ਨੂੰ ਚਾਰ ਚੰਨ ਲਾਏ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਸਾਡੀ ਭੈਣ ਛੋ- ਸਾਡੇ ਛੋਟੇ ਜਿਹੇ ਸੁਨੇਹੇ ਤੇ ਭੱਜ ਕੇ ਆਏ ਤੇ ਅਸੀਂ ਦਿਲੋਂ ਧੰਨਵਾਦ ਸਾਡੀ ਭੈਣ ਸਿਮਰਤ ਕੌਰ ਖੰਗੂੜਾ ਜੀ ਦਾ ਧੰਨਵਾਦ।